ਤਾਂ ਚਲਦੀ ਗੱਡੀ ਦੇ ਵਿੱਚ stunt ਕਰਨ ਵਾਲਿਆਂ ਨੂੰ ਹੁਣ ਅਲਰਟ ਰਹਿਣ ਦੀ ਲੋੜ ਹੈ, ਹੁਣ ਸੁਧਰਨ ਦਾ ਸਮਾਂ ਹੈ, ਕਿਉਂਕਿ punjab police ਦੇ ਵੱਲੋਂ ਹਰ ਇੱਕ ਸੋਸ਼ਲ ਮੀਡੀਆ ਅਕਾਊਂਟ ਤੇ ਨਜ਼ਰ ਰੱਖੀ ਜਾ ਰਹੀ ਹੈ, ਟ੍ਰੈਫਿਕ police ਦੇ ਵੱਲੋਂ ਨਜ਼ਰ ਰੱਖੀ ਜਾ ਰਹੀ ਹੈ। ਜੋ ਵੀ ਕੋਈ ਸਟੰਟਬਾਜ਼ੀ ਕਰਦਾ ਹੋਇਆ ਆਪਣੀ ਵੀਡੀਓ ਅਪਲੋਡ ਕਰਦਾ ਹੈ ਤਾਂ ਉਸ ਦਾ ਵੀ ਫਿਰ ਚਲਾਨ ਕੱਟਿਆ ਜਾਂਦਾ ਹੈ ਔਰ ਚਲਾਨ ਕੱਟਣਾ ਬਣਦਾ ਵੀ ਹੈ, ਕਿਉਂਕਿ ਉਹ ਆਪਣੀ ਜ਼ਿੰਦਗੀ ਦੇ ਨਾਲ-ਨਾਲ ਹੋਰ ਵੀ ਕਈ ਲੋਕਾਂ ਦੀ ਜ਼ਿੰਦਗੀ ਨੂੰ ਜਿਹੜਾ ਖਤਰੇ ਦੇ ਵਿੱਚ ਪਾਉਂਦੇ ਨੇ। ਅਜਿਹਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੁੰਦਾ ਹੈ, ਜਿਸ ਦੇ ਵਿੱਚ ਦੋ ਜਿਹੜੇ ਮੁੰਡੇ ਨੇ ਉਹਨਾਂ ਦੇ ਵੱਲੋਂ ਡਰਾਈਵਰ ਤੇ ਕੰਡਕਟਰ ਸੀਟ ਜਿਹੜੀ ਬਦਲੀ ਜਾਂਦੀ ਹੈ, ਯਾਨੀ ਕਿ ਜਿਹੜਾ ਮੁੰਡਾ ਡਰਾਈਵਰ ਸੀਗਾ ਸੀਟ ਤੇ ਡਰਾਈਵਿੰਗ ਕਰ ਰਿਹਾ ਸੀ ਤਾਂ ਉਸ ਦੇ ਵੱਲੋਂ ਜਿਹੜਾ ਕੰਡਕਟਰ ਸੀਟ ਤੇ ਉਹ ਬੈਠਦਾ ਹੈ ਤੇ ਕੰਡਕਟਰ ਸੀਟ ਵਾਲਾ ਮੁੰਡਾ ਡਰਾਈਵਿੰਗ ਸੀਟ ਤੇ ਆ ਕੇ ਬੈਠਦਾ ਹੈ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਵੀਡੀਓ ਬਣਾਈ ਜਾਂਦੀ ਹੈ ਔਰ ਵੀਡੀਓ ਨੂੰ ਆਪਣੇ ਇੰਸਟਾਗ੍ਰਾਮ ਹੈਂਡਲ ਤੇ ਅਪਲੋਡ ਕੀਤਾ ਜਾਂਦਾ ਹੈ। ਜਦੋਂ ਇਹ ਵੀਡੀਓ ਟ੍ਰੈਫਿਕ police ਦੇ ਸਾਹਮਣੇ ਆਉਂਦੀ ਹੈ ਤਾਂ ਉਹਨਾਂ ਦੇ ਵੱਲੋਂ ਚਲਾਨ ਜਿਹੜਾ ਕੱਟ ਦਿੱਤਾ ਜਾਂਦਾ ਹੈ, ਉਹਨਾਂ ਨੌਜਵਾਨਾਂ ਨੂੰ ਜਿਹੜਾ ਉੱਥੇ ਬੁਲਾਇਆ ਜਾਂਦਾ ਹੈ। ਤੇ ਉਸ ਤੋਂ ਬਾਅਦ ਨੌਜਵਾਨ ਵੀ ਜਿਹੜੀ ਆਪਣੀ ਗਲਤੀ ਦਾ ਅਹਿਸਾਸ ਕਰ ਰਹੇ ਨੇ, ਉਹ ਕਹਿੰਦੇ ਨੇ ਕਿ ਸਾਡੇ ਕੋਲੋਂ ਜਿਹੜੀ ਗਲਤੀ ਹੋਈ ਹੈ ਅਸੀਂ ਉਸ ਦੀ ਮਾਫੀ ਮੰਗਦੇ ਹਾਂ, ਕਿਉਂਕਿ ਅਸੀਂ ਆਪਣੀ ਜ਼ਿੰਦਗੀ ਦੇ ਨਾਲ-ਨਾਲ ਹੋਰਾਂ ਲੋਕਾਂ ਦੀ ਜ਼ਿੰਦਗੀ ਨੂੰ ਵੀ ਖਤਰੇ ਦੇ ਵਿੱਚ ਪਾ ਰਹੇ ਸੀ। ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਜੋ ਗਲਤੀ ਸਾਡੇ ਕੋਲ ਹੋਈ ਹੈ ਉਹ ਗਲਤੀ ਤੁਸੀਂ ਨਾ ਕਰਨਾ, ਕਿਉਂਕਿ ਅਸੀਂ ਆਪਣੀ ਗਲਤੀ ਦੀ ਮਾਫੀ ਮੰਗਦੇ ਹਾਂ। ਹਾਲਾਂਕਿ ਜਦੋਂ ਉਹਨਾਂ ਦੇ ਵੱਲੋਂ ਗੱਡੀ ਚਲਾਈ ਜਾ ਰਹੀ ਸੀ ਤਾਂ police ਦਾ ਕਹਿਣਾ ਹੈ ਕਿ ਉਸ ਸਮੇਂ ਟ੍ਰੈਫਿਕ ਬਹੁਤ ਜ਼ਿਆਦਾ ਸੀ, ਕੋਈ ਵੱਡਾ ਹਾਦਸਾ ਵੀ ਹੋ ਸਕਦਾ ਸੀ ਤੇ ਅਜਿਹਾ ਉਹਨਾਂ ਮੁੰਡਿਆਂ ਦੇ ਵੱਲੋਂ ਨਹੀਂ ਸੋਚਿਆ ਗਿਆ। ਉਹਨਾਂ ਦੇ ਵੱਲੋਂ ਆਪਣੀ ਸਟੰਟਬਾਜ਼ੀ ਕੀਤੀ ਗਈ ਔਰ ਵੀਡੀਓ ਬਣਾ ਕੇ ਇੰਸਟਾਗ੍ਰਾਮ ਤੇ ਅਪਲੋਡ ਕੀਤੀ ਗਈ ਹੈ। ਸੰਗਰੂਰ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਜਦੋਂ police ਨੂੰ ਪਤਾ ਲੱਗਦਾ ਹੈ ਕਿ ਮੁੰਡੇ ਸੰਗਰੂਰ ਦੇ ਨੇ, ਫਿਰ ਉਹਨਾਂ ਨੂੰ ਬੁਲਾਇਆ ਜਾਂਦਾ ਹੈ ਤੇ ਉੱਥੇ ਸਮਝਾਇਆ ਵੀ ਜਾਂਦਾ ਹੈ ਤੇ ਚਲਾਨ ਵੀ police ਦੇ ਵੱਲੋਂ ਕੱਟਿਆ ਜਾਂਦਾ ਹੈ। ਮੁੰਡਿਆਂ ਦਾ ਤੇ police ਦਾ ਕੀ ਕਹਿਣਾ ਉਹ ਵੀ ਸੁਣ ਲੈਂਦੇ ਹਾਂ।
ਓ ਵਾਹ ਓਏ ਪਤੰਦਰੋ, ਸਾਲੀ ਐਂਟਰੀ ਬੜੀ ਜ਼ਬਰਦਸਤ ਮਾਰੀ ਆ ਓਏ, ਜਮਾ ਸਾਊਥ ਦੀਆਂ ਫਿਲਮਾਂ ਵਾਲੀ ਆ।
ਪੁੱਤ, ਫਿਰ ਰਜਨੀਕਾਂਤ ਨੂੰ ਵੀ ਮਿਲ ਲੈ।
ਇਹ ਨਾ ਕੁਝ ਦਿਨ ਪਹਿਲਾਂ ਅਹ, ਆਪਣੇ ਗੱਡੀ ਦੇ ਵਿੱਚ ਕੰਡਕਟਰ ਸਾਈਡ ਤੋਂ ਡਰਾਈਵਰ ਸਾਈਡ ਤੋਂ ਡਰਾਈਵਰ ਸਾਈਡ ਤੋਂ ਕੰਡਕਟਰ ਸਾਈਡ ਚੇਂਜ ਕਰ ਲਈ ਚੱਲਦੀ ਗੱਡੀ ਦੇ ਵਿੱਚ, ਜਿਸ ਇੱਕ ਵੀਡੀਓ ਵਾਇਰਲ ਹੋਈ ਸੀਗੀ। ਅਸੀਂ ਇਹਨਾਂ ਨੂੰ ਬੱਚਿਆਂ ਨੂੰ ਬੁਲਾਇਆ, ਜਿਸ ਦੇ ਸੰਬੰਧ ਵਿੱਚ ਉਹਨਾਂ ਇਹਨਾਂ ਦਾ ਚਲਾਨ ਵੀ ਕੀਤਾ ਗਿਆ, ਇਹਨਾਂ ਨੂੰ ਸਮਝਾਇਆ ਗਿਆ, ਪਰ ਇਹਨਾਂ ਨੇ ਸਾਡੀ ਗੱਲ ਤੇ ਅਸਰ ਕੀਤਾ ਤੇ ਇਹ ਇੱਕ ਸੰਦੇਸ਼ ਦੇਣਾ ਚਾਹੁੰਦੇ ਨੇ ਵੀ ਅਸੀਂ ਅੱਗੇ ਤੋਂ ਅਜਿਹਾ ਨਹੀਂ ਕਰਾਂਗੇ, ਕਿਉਂਕਿ ਜੇ ਕਰਾਂਗੇ ਤਾਂ ਐਕਸੀਡੈਂਟ ਹੋ ਜਾਂਦਾ ਜਾਂ ਸਾਡੀ ਜਾਨ ਚਲੀ ਜਾ ਸਕਦੀ ਜਾਂ ਕਿਸੇ ਦੀ ਹੋਰ ਚਲੀ ਜਾਂਦੀ, ਕਿਉਂਕਿ ਅਸੀਂ ਚੱਲਦੀ ਗੱਡੀ ਦੇ ਵਿੱਚ ਆਪਣਾ ਡਰਾਈਵਰ ਚੇਂਜ ਕਰ ਰਹੇ ਸੀਗੇ। ਇਹਨਾਂ ਦਾ ਚਲਾਨ ਅਸੀਂ ਕਰ ਦਿੱਤਾ। ਅਸੀਂ ਤੁਹਾਡੇ ਚੈਨਲ ਰਾਹੀਂ ਬੱਚਿਆਂ ਨੂੰ ਅਪੀਲ ਕਰਦੇ ਹਾਂ ਵੀ ਗੱਡੀਆਂ ਚਲਾਓ, ਲਾਇਸੈਂਸ ਬਣਾਓ ਤੇ ਕਾਗਜ਼ਾਤ ਪੂਰੇ ਕਰੋ, ਇਹੋ ਜਿਹਾ ਕੰਮ ਨਾ ਕਰੋ, ਕਿਉਂਕਿ ਇਕੱਲੇ ਇਕੱਲੇ ਬੱਚੇ ਨੇ, ਐਕਸੀਡੈਂਟ ਹੋ ਜਾਂਦਾ, ਬੜੀ ਪ੍ਰੋਬਲਮ ਆਉਂਦੀ ਆ ਮਾਪਿਆਂ ਨੂੰ, ਤੇ ਜੇ ਅਗਰ ਤੁਹਾਡਾ ਨੁਕਸਾਨ ਜਾਂ ਕਿਸੇ ਰਾਹਗੀਰੀ ਦਾ ਵੀ ਨੁਕਸਾਨ ਹੋ ਸਕਦਾ, ਕਿਉਂਕਿ ਟ੍ਰੈਫਿਕ ਕਾਫੀ ਸੀਗੀ। ਇਹ ਉਸ ਦੇ ਉੱਤੇ ਗੱਡੀ ਦੇ ਅਹ, ਚੱਲਦੀ ਗੱਡੀ ਦੇ ਵਿੱਚ ਡਰਾਈਵਰ ਚੇਂਜ ਕਰ ਰਹੇ ਸੀ ਚੱਲਦੀ ਗੱਡੀ ਦੇ ਵਿੱਚ।
ਹਾਂਜੀ।
ਹਰਦੀਪ ਸਿੰਘ ਜੀ।
ਹਰਦੀਪ, ਕੀ ਗੱਲਬਾਤ ਹੈ? ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਸਟੰਟਬਾਜ਼ੀ ਕਰਦੇ ਹਨ, ਤਾਂ ਕਿਸ ਤਰ੍ਹਾਂ ਗੱਲ ਘਟਨਾ ਵਾਪਰੀ ਹੈ?
ਉਹ ਬਸ ਅਸੀਂ ਅਣਜਾਣ ਮੱਤ ਜਾਣ ਕੇ ਚੱਲਦੀ ਗੱਡੀ 'ਚ ਇੰਸਟਾਗ੍ਰਾਮ ਤੇ ਵੀਡੀਓ ਪਾਉਣ ਦੇ ਲਈ ਅਸੀਂ stunt ਕੀਤਾ, ਜੋ ਕਿ ਸਾਨੂੰ ਅ, ਮਹਿਸੂਸ ਹੋਇਆ ਵੀ ਅਸੀਂ ਗਲਤ ਕੀਤਾ। ਠੀਕ ਹੈ ਜੀ, ਇਹ ਨਾਲ ਸਾਡੀ ਵੀ ਜਾਨ ਸਕਦੀ, ਕਿਸੇ ਹੋਰ ਦੀ ਵੀ ਜਾਨ ਜਾ ਸਕਦੀ ਸੀ। ਸੋ ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਕੋਈ ਵੀ ਹੋਰ ਵੀ ਕੋਈ ਵੱਡਾ ਅੱਡੇ ਦਾ ਜਾਂ ਛੋਟਾ ਭਰਾ ਸਾਡਾ ਕੋਈ ਇਹੋ ਜਿਹਾ stunt ਨਾ ਕਰੇ। ਸੋ ਇਹ ਜਾਨੀ ਨੁਕਸਾਨ ਵੀ ਹੋ ਸਕਦਾ ਕਿਸੇ ਦਾ ਜਾਂ ਆਪਣਾ ਵੀ ਹੋ ਸਕਦਾ ਹੈ। ਸੋ ਅਸੀਂ ਇਹ ਗਲਤੀ ਮੰਨਦੇ ਹਾਂ, ਅਸੀਂ ਆਪਦਾ ਅਹਿਸਾਸ ਕਰਦੇ ਹਾਂ, ਗਲਤੀ ਦਾ ਅਹਿਸਾਸ ਆ ਵੀ ਸਾਨੂੰ।
ਹਰਦੀਪ, ਲੱਗਦਾ ਕਿ ਇਹ ਵਿਊ ਦੇ ਚੱਕਰ ਦੇ ਵਿੱਚ ਲੋਕ ਇਹੋ ਜਿਹਾ ਕੁਝ ਕਰਦੇ ਨੇ?
ਹਾਂਜੀ ਹਾਂ, ਵਿਊ ਦੇ ਚੱਕਰ 'ਚ ਜਾਂ ਫੇਮ ਲੈਣ ਦੇ ਚੱਕਰ 'ਚ ਬਹੁਤ ਕੁਝ ਕਰਦੇ ਦੁਨੀਆ ਹਨਾ, ਤੇ ਸੋ ਇਹ ਨਹੀਂ ਕਰਨਾ ਚਾਹੀਦਾ, ਆਪਣੇ ਸਹੀ ਅਸੂਲਾਂ ਤੌਰ ਚੱਲਣਾ ਤੇ ਹੋਰ ਵੀ ਕੰਮ ਬਹੁਤ ਨੇ, ਸਹੀ ਆਪਣਾ ਕੰਮ ਕਰਨ ਤੇ ਇਹੋ ਜਿਹਾ ਗਲਤ ਕੰਮ ਨਹੀਂ ਕਰਨਾ ਚਾਹੀਦਾ ਜੀ।